ਅਸੀਂ ਕਦੋਂ
ਪਬਲਿਕ ਪਰੇਸ਼ਾਨ ਕੋਈ ਨਹੀਂ ਹੁੰਦੀ,
ਤੁਸੀਂ ਕਰਿਆ ਆਪ ਹੀ ਕਰੀ ਜਾਂਦੇ।
ਇਹ sukhbir badal ਨੂੰ ਵਿਹਲੇ ਆਏ, sukhbir badal ਨੂੰ ਵਿਹਲੇ ਆਏ, sukhbir badal ਨੂੰ ਵਿਹਲੇ ਆਏ, ਖੜੇ ਆਏ।
ਕਲੋਲਾਂ, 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 sukhbir badal ਦੇ ਨਾਮ ਤੇ ਪਬਲਿਕ ਨੂੰ ਕਲੋਲਾਂ। ਜਿਸ sukhbir badal ਨੂੰ ਸੂਬੇ ਦਾ ਡਿਪਟੀ ਸੀਐਮ ਹੋਣ ਦੇ ਦੌਰਾਨ ਪੁਲਿਸ ਸਲੂਟ ਮਾਰਦੀ ਸੀ, ਹੁਣ ਉਸੇ ਨੂੰ ਕਲੋਲਾਂ ਕਰਦਾ ਦਿਖਾਈ ਦਿੱਤਾ ਇੱਕ ਥਾਣੇਦਾਰ। ਇਹ ਤਸਵੀਰਾਂ ਗੋਨਿਆਣਾ ਮੰਡੀ ਦੀਆਂ ਨੇ, ਉਹ ਇਲਾਕਾ ਜਿਹੜਾ ਕਿ ਬੀਬੀ ਹਰਸਿਮਰਤ ਕੌਰ ਦੇ ਇਲਾਕੇ 'ਚ ਆਉਂਦਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਸੂਬੇ ਦੇ ਵਿੱਚ ਅਕਾਲੀ ਦਲ ਦੀ ਕਈ ਸਾਲਾਂ ਤੱਕ ਸਰਕਾਰ ਰਹੀ, ਡਿਪਟੀ ਸੀਐਮ ਰਹੇ sukhbir badal, ਤੇ ਅੱਜ ਉਹਨਾਂ ਦੇ ਇਲਾਕੇ 'ਚ ਪੁਲਿਸ ਮੁਲਾਜ਼ਮ ਉਹਨਾਂ ਨੂੰ ਕਲੋਲਾਂ ਕਰਦੇ ਦਿਖਾਈ ਦੇ ਰਹੇ ਨੇ, ਉਹ ਵੀ ਪਬਲਿਕ ਨੂੰ। ਇਹ ਤਸਵੀਰਾਂ ਉਸ ਵੇਲੇ ਦੀਆਂ ਨੇ ਜਦੋਂ ਇੱਕ ਥਾਰ ਦਾ ਚਲਾਨ ਕੱਟਣ ਤੋਂ ਬਾਅਦ ਕਿਲ ਕਿਲ ਪੈ ਗਈ। ਦਰਅਸਲ ਪੁਲਿਸ ਨੇ ਇੱਕ ਥਾਰ ਸਵਾਰ ਨੂੰ ਰੋਕ ਲਿਆ ਸੀ, ਉਸਨੇ ਸੀਟ ਬੈਲਟ ਨਹੀਂ ਸੀ ਲਾਈ ਤੇ ਉਸ ਦਾ ਚਲਾਨ ਕਰ ਦਿੱਤਾ। ਥਾਰ ਵਾਲਾ ਗਰਮੀ ਖਾ ਗਿਆ, ਉਹ ਉੱਥੇ ਖੜ ਗਿਆ ਤੇ ਪੁਲਿਸ ਵਾਲਿਆਂ ਨੂੰ ਕਹਿਣ ਲੱਗ ਪਿਆ ਕਿ ਹਰ ਗੱਡੀ ਦਾ ਚਲਾਨ ਕਰੋ। ਉਹਨੇ ਜਿਹੜੀ ਗੱਡੀ ਰੁਕਾਈ, ਉਸ ਗੱਡੀ ਚਾਲਕ ਨੂੰ ਕਥਿਤ ਤੌਰ ਤੇ ਫੋਨ ਸੁਣ ਕੇ ਪੁਲਿਸ ਨੇ ਛੱਡ ਦਿੱਤਾ। ਇਸ ਗੱਲ ਤੋਂ ਉਹ ਤੱਤਾ ਹੋ ਗਿਆ, ਉਸਨੇ ਰੌਲਾ ਪਾ ਲਿਆ ਤੇ ਲੋਕ ਜਮ੍ਹਾਂ ਹੋ ਗਏ। ਤੇ ਜਦੋਂ ਲੋਕ ਜਮ੍ਹਾਂ ਹੋਏ ਤੇ ਕਿਸੇ ਇੱਕ ਸਿਆਣੇ ਨੇ ਆ ਕੇ ਕਿਹਾ ਕਿ ਪਬਲਿਕ ਨੂੰ ਪਰੇਸ਼ਾਨ ਨਾ ਕਰੋ। ਇਸ ਦੌਰਾਨ ਪੁਲਿਸ ਮੁਲਾਜ਼ਮ ਕਹਿੰਦਾ ਕਿ ਇਹ ਪਬਲਿਕ ਵਿਹਲੀ ਹੈ, ਇਹ sukhbir badal ਵਾਂਗ ਵਿਹਲੀ ਹੈ। ਸੋ ਮੌਕੇ ਤੇ ਕੀ ਕੁਝ ਹੋਇਆ ਤੁਸੀਂ ਆਪ ਹੀ ਦੇਖ ਲਵੋ ਔਰ ਆਪ ਹੀ ਲਾ ਲਓ ਅੰਦਾਜ਼ਾ ਕਿ ਪੁਲਿਸ ਮੁਲਾਜ਼ਮ ਨੂੰ ਆਪਣੇ ਪੂਰਵ ਡਿਪਟੀ ਸੀਐਮ ਬਾਰੇ ਅਜਿਹੀ ਗੱਲ ਕਹਿਣੀ ਚਾਹੀਦੀ ਸੀ ਜਾਂ ਫਿਰ ਨਹੀਂ। DAINIKMAIL PUNJABI TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਵੀਰੇ। ਬਾਈ ਬਰਾੜ, ਬਰਾੜ।
ਬਾਈ ਜੀ ਇੱਧਰ
ਅਗਲਾ ਪੇਮੈਂਟ ਭਰੀ ਜਾਂਦਾ ਯਾਰ, ਤੁਸੀਂ ਲਾਇਸੈਂਸ ਨਹੀਂ ਵਾਪਸ।
ਬਰਾੜ, ਇੱਕ ਮਿੰਟ ਚੁੱਪ ਕਰ।
ਯਾਰ ਬਾਈ ਗੱਲ ਇਹ।
ਭਾਈ ਸਾਡੀ ਗਲੀ ਦਾ ਸੀਟ ਬੈਲਟ ਤੋਂ ਬਿਨਾਂ ਚਲਾਨ ਹੋ ਗਿਆ।
ਹੁਣ ਦੇ 1000 ਰੁਪਿਆ ਕੱਢ ਯਾਰ, ਇੱਕ ਮਿੰਟ ਖੜ ਜਾ, ਲਾਇਸੈਂਸ ਹੁਣੇ ਲੈਣੇ ਆ। ਆਹ ਦੇ 1000 ਰੁਪਿਆ।
ਤੁਹਾਨੂੰ ਪਰਚੀ ਮਿਲ ਜੂ, ਅਸੀਂ ਆਪ ਦਾ ਆਹੀ ਗੱਲ
ਯਾਰ ਪਰਚੀ ਅਸੀਂ ਤੈਨੂੰ
ਕੋਈ ਗੱਲ ਨਹੀਂ ਹੈਗਾ, ਸਾਡਾ ਬੈਲਟ ਕਰਕੇ ਚਲਾਨ ਹੋਇਆ। ਅਸੀਂ ਇੱਕ i20 ਰਖਾਈ ਵੀ ਇਹਦੇ ਵੀ ਨਹੀਂ ਬੈਲਟ ਲੱਗੀ, ਠੀਕ ਹੈ, ਉਹਦੇ ਵੀ ਨਹੀਂ ਬੈਲਟ ਲੱਗੀ ਸੀ। ਉਹਨੇ ਫੋਨ ਤੇ ਗੱਲ ਕਰਾਈ, ਉਹਨੂੰ ਲੰਘਾਤਾ। ਭਾਈ ਗਲਤ ਦੇਖੋ।
ਨਹੀਂ ਸਰ, ਬੈਲਟ ਨਾ ਲਾਉਣੀ ਕਿਤੇ ਨਾ ਕਿਤੇ ਗਲਤ ਹੈ ਕਿ
ਭਾਈ
ਹੈਲੋ, ਤੇਰੀ ਮੰਨਦਾ 1000 ਰੁਪਿਆ ਦੇ ਚਲਾਨ ਦਾ ਕੋਈ ਖੜ ਜੀ, 1000 ਰੁਪਿਆ ਦੇ ਇਹਨੂੰ।
ਦਲੀਲ ਸਹੀ ਦੇਵੋ ਯਾਰ।
ਗੁਰਪ੍ਰੀਤ 1000 ਰੁਪਿਆ ਕੱਢ ਯਾਰ, ਮੈਂ ਦੇ ਦਿੰਦਾ।
ਇਹਨਾਂ ਨੇ ਕਿਹੜਾ ਜੇਲ੍ਹ ਚ ਪਾਉਣੇ ਆ, ਸਰਕਾਰੀ ਮੁਲਾਜ਼ਮ ਖਾਤੇ 'ਚ ਪੈਸੇ ਜਮ੍ਹਾਂ।
ਟ੍ਰਾਂਜੈਕਸ਼ਨ ਕਰੋ ਸਰਕਾਰੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਓਹੋ, ਜਿਵੇਂ ਤੂੰ ਕਹਿਣਾ ਉਵੇਂ ਕਰ ਦੇ, ਜਿਵੇਂ ਤੂੰ ਕਹਿਣਾ ਉਵੇਂ ਕਰ ਦੇ।
ਬਾਈ ਜੀ ਮਾੜਾ
ਅਸੀਂ ਵੀ ਨਹੀਂ ਪਾਈਦੇ ਤੁਹਾਡੇ ਤੋਂ, ਅਸੀਂ ਵੀ ਨਹੀਂ ਪਾਈਦੇ।
ਵੀਰੇ ਮੈਂ 15 ਮਿੰਟ ਹਾੜੇ ਕੱਢੇ ਆ।
ਪਰ ਆ ਜਿਹੜਾ ਪਬਲਿਕ ਪਰੇਸ਼ਾਨ ਹੋ ਰਹੀ ਆ।
ਪਬਲਿਕ ਪਰੇਸ਼ਾਨ ਕੋਈ ਨਹੀਂ ਹੁੰਦੀ,
ਤੁਸੀਂ ਕਰਿਆ ਆਪ ਹੀ ਕਰੀ ਜਾਂਦੇ।
ਇਹ sukhbir badal ਨੂੰ ਵਿਹਲੇ ਆਏ, ਖੜੇ ਇਹ ਆਪਦਾ ਜਾ ਕੇ ਕੰਮ ਕਰਨਾ, ਆਪਾਂ ਚਾਰ ਬਿਠਾ ਦਿੱਤੇ ਅੰਦਰ ਇੱਥੇ ਰਹਿ ਲਈਏ।
ਨਹੀਂ ਪਰਚੀ ਦੀ ਨਹੀਂ, ਨਹੀਂ, ਨਹੀਂ ਲੈਣੀ, ਨਹੀਂ ਲੈਣੀ।
ਮੇਰੀ ਗੱਲ ਸੁਣ, ਉਰੇ ਆ, ਸਰਕਾਰੀ ਕੰਮ 'ਚ ਦਖਲ ਨਹੀਂ ਦਿੰਦੇ ਹੁੰਦੇ, ਇੱਧਰ ਆ ਜਾ।
ਮੈਡਮ, ਜਿਹੜਾ ਹੁਣ ਇਹ ਝਗੜਾ ਹੋ ਕੇ ਹਟਿਆ ਹੈਗਾ ਕਿਸੇ ਕਾਰ ਚਾਲਕ ਨਾਲ, ਕੀ ਰੌਲਾ ਸੀ ਉਹ ਜੀ?
ਤੇ ਕੋਈ ਰੌਲਾ ਨਹੀਂ ਜੀ, ਅਸੀਂ ਨਾਕਾ ਲਾਇਆ ਹੋਇਆ ਇੱਥੇ ਬੱਸ ਅੱਡੇ ਦੇ ਕੋਲੇ ਗੋਨਿਆਣਾ ਮੰਡੀ।
ਹਾਂਜੀ।
ਉਹਦੇ ਵਿੱਚ ਸੀਟ ਬੈਲਟ ਵਗੈਰਾ ਨਹੀਂ ਲੱਗੀ ਸੀ ਜੀ, ਉਹਦੇ ਸੰਬੰਧ ਦੇ ਵਿੱਚ ਉਹਨੂੰ ਰੋਕਿਆ ਸੀ ਤਾਂ ਉਹਨੂੰ ਹਦਾਇਤ ਕੀਤੀ ਸੀ ਤੇ ਕੋਈ ਐਸੀ ਗੱਲ ਨਹੀਂ, ਅਸੀਂ ਚਲਾਨ ਕੱਟਿਆ ਜੀ ਉਹਦਾ।
ਮੈਮ, ਇੱਕ ਸਿਆਸੀ ਲੋਕ ਵਿੱਚ ਦਖਲਅੰਦਾਜ਼ੀ ਕਰਦੇ ਨਜ਼ਰ ਆਏ ਹੈਗੇ, ਤੁਹਾਡੀ ਪੁਲਿਸ ਨੇ ਫਿਰ ਵੀ ਚਲਾਨ ਕੱਟਿਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ ਜੀ, ਜੋ ਸਾਡੀ ਡਿਊਟੀ ਹੈ ਅਸੀਂ ਉਹ ਕੀਤੀ ਹੈ ਜੀ, ਜੋ ਸਹੀ ਹੈ ਅਸੀਂ ਸਹੀ ਕੀਤਾ ਬਿਲਕੁਲ।
ਹਾਂਜੀ ਵੀਰ ਜੀ।
ਲੋਕਲ ਤੁਹਾਨੂੰ ਦਿਸੀ ਜਾਂਦਾ ਟ੍ਰੈਫਿਕ ਕਿੰਨਾ ਹੈ?
ਹਾਂਜੀ, ਦੇਖੀ ਜਾਂਦਾ ਹੋਰ।
ਅਸੀਂ ਮਾਲ ਰੋਡ ਤੇ ਸਾਰੇ ਤੇ 50 ਵਾਰੀ ਖੜਨਾ ਹੈ ਜੀ, ਸੀਟ ਬੈਲਟ ਲੱਗੂਗੀ? ਤੁਸੀਂ ਦੱਸੋ। ਮੈਨੂੰ ਇਹਨਾਂ ਨੇ ਗਾਂਧੀ ਕੇ ਬਾਹਰ ਮੂਹਰੇ ਰੋਕ ਲਿਆ, ਮੈਨੂੰ ਕਹਿੰਦੇ ਤੁਹਾਡੀ ਗੱਡੀ ਦੇ ਕਾਗਜ਼ ਦਿਖਾਓ। ਮੇਰੀ ਗੱਡੀ ਦੇ ਕਾਗਜ਼ ਸਾਰੇ ਪੂਰੇ ਨਿਕਲ ਗਏ। ਉਦੋਂ ਬਾਅਦ ਕਹਿੰਦੇ ਸੀਟ ਬੈਲਟ ਦਾ ਚਲਾਨ ਕਟਾ ਲਓ। ਚਲੋ ਆਈਟਲ ਕੱਟਦਾ ਆਪਾਂ ਕਟਾ ਲਿਆ। ਉਦੋਂ ਬਾਅਦ 50 ਬੰਦੇ ਇਹਨਾਂ ਨੇ ਫੋਨ ਕਰਕੇ ਆਪਦੀ ਲਿਆ ਜਨਨ ਲੰਘਾ ਦੇ। ਮੇਰਾ ਕੀ ਕਸੂਰ ਆ ਬਾਈ? ਮੈਂ ਦੇਣਾ ਕਿਸੇ ਦਾ ਕੁਛ?
ਚੱਲ ਸਾਰਿਆਂ ਦਾ ਚਲਾਨ ਕੱਟੋ, ਇੱਕ ਨੇ ਫੋਨ ਕਰਕੇ ਲੰਘਾਤਾ, ਤੇ ਉਹਦਾ ਦਾ ਲੰਘਾਤਾ ਤੇ ਘੰਟਾ ਹੋ ਗਿਆ ਪਰਚੀ ਨਿਕਲਦੀ ਇਹੋ ਜਿਹੀ ਇਹਨਾਂ ਕੋਲ ਮਸ਼ੀਨਾਂ ਘੰਟਾ ਹੋ ਗਿਆ ਸਾਨੂੰ ਖੜਿਆਂ ਨੂੰ, ਮਸ਼ੀਨ ਨਹੀਂ ਚੱਲਦੀ, ਪੈਸੇ ਵੀ ਦੇ ਤੇ।
ਸਾਰਿਆਂ ਦੇ ਚਲਾਨ ਕੱਟੋ ਜੀ, ਕੋਲੇ ਖੜੇ ਆ। ਮੈਂ ਮਸ਼ੀਨ ਮੈਂ ਚਲਾਨ ਕਟਾ ਲਿਆ, ਹੁਣ ਇਹਨਾਂ ਦੀ ਮਸ਼ੀਨ ਦੀ ਚੱਲਦੀ।
ਤੁਸੀਂ ਮਸ਼ੀਨ ਚੈੱਕ ਕਰੋ ਮਾੜੀ ਜੀ।
2 ਘੰਟੇ ਹੋ ਗਏ ਮੈਂ ਪਰਚੀ ਲੈਣ ਕੰਨੀ ਉਹ ਖੜਾ।
ਘੰਟਾ ਹੋ ਗਿਆ ਚਲਾਨ ਨਹੀਂ ਕੱਟਿਆ। ਇਹੋ ਜਿਹੀ ਪੁਲਿਸ ਆ, ਇਹੋ ਜਿਹੇ ਚਲਾਨ ਕੱਟਣਗੇ ਜਿਹਨਾਂ ਤੋਂ ਪਰਚੀ ਤਾਂ ਨਿਕਲਦੀ ਨਹੀਂ ਗੀ। ਘੰਟਾ ਹੋ ਗਿਆ।